ਬਰਨਾਲਾ ਪੁਲਿਸ ਨੂੰ ਲਗਾਤਾਰ ਨਸ਼ੇ ਤੇ ਗਲਤ ਅੰਸਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅੱਜ ਬਰਨਾਲਾ ਦੇ ਐਸਐਸਪੀ ਸੰਦੀਪ ਕੁਮਾਰ ਮਲਕ ਨੇ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੇ ਹੁਕਮਾਂ ਤਹਿਤ ਬਰਨਾਲਾ ਪੁਲਿਸ ਵੱਲੋਂ ਸਮਾਜ ਵਿਰੋਧੀ ਮਾੜੇ ਅੰਸਰਾਂ ਖਿਲਾਫ ਵਿਸ਼ੇਸ਼ ਮੋਹਮ ਵਿੱਢੀ ਗਈ ਹੈ ਬਰਨਾਲਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਸੀਆਈਏ ਸਟਾਫ ਨੇ ਸਾਂਝੇ ਤੌਰ ਤੇ ਦੋ ਵੱਖ-ਵੱਖਰੇ ਮਾਮਲਿਆਂ ਵਿੱਚ 6 ਨੌਜਵਾਨਾਂ ਨੂੰ ਚਿੱਟੇ ਦੇ ਨਸ਼ੇ ਕਾਰ ਅਤੇ ਅਸਲੇ ਸਮੇਤ ਕਾਬੂ ਕੀਤਾ ਹੈ ਜੀ ਇਹ ਸਾਡੇ ਸਾਡੇ ਆਫੀਸਰਸ ਜਿਹੜੇ ਕਿ ਐਂਟੀ ਸੋਸ਼ਲ 엘మెంట్ਸ ਦੇ ਅਗੇਂਸਟ ਕਾਰਗੁਜ਼ਾਰੀ ਬਰਨਾਲਾ ਪੁਲਿਸ ਦੀ ਰੈਗੂਲਰ ਚੱਲਦੀ ਰਹਿੰਦੀ ਹੈਗੀ ਉਹਦੇ ਤਹਿਤ ਸਾਨੂੰ ਦੋ ਫਰੰਟਸ ਤੇ ਆਰਮਸ ਐਂਡ ਨਾਰਕੋਟਿਕਸ ਦੋ ਫਰੰਟਸ ਤੇ ਸਾਡੀ ਟੀਮ ਜੋ ਕਿ ਸਾਡੇ ਐਸਪੀ ਡੀ ਸੰਦੀਪ ਮਾਨ ਜੀ ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਨਾਲ ਇਨਚਾਰਜ ਸੀਆਈਏ ਬਲਜੀਤ ਸਿੰਘ ਉਹਨਾਂ ਦੀ ਟੀਮਸ ਐਂਡ ਟੈਕਨੀਕਲ ਟੀਮਸ ਉਨ੍ਹਾਂ ਨੇ ਰਲ ਕੇ ਦੋ ਐਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ ਜੋ ਕਿ ਇੱਕ ਨਾਰਕੋਟਿਕਸ ਦੇ ਵਿੱਚ ਡੀਲ ਕਰਦੇ ਸੀਗੇ ਇਹ ਚਾਰ ਇੰਡੀਵਿਜੂਅਲਸ ਅਸੀਂ ਅਰੈਸਟ ਕੀਤੇ ਹੈਗੇ ਰਾਜਵੀਰ ਸਿੰਘ ਗੁਰਪ੍ਰੀਤ ਸਿੰਘ ਅਮਰਿੰਦਰ ਸਿੰਘ ਐਨ ਉਪਕਾਰ ਸਿੰਘ ਇਹ ਇਹਨਾਂ ਨੂੰ ਇਹਨਾਂ ਦੇ ਥਰੂ ਸਾਨੂੰ ਬਰਾਮਦਗੀ ਹੋਈ ਹੈ 306 ਗ੍ਰਾਮ ਹੈਰੋਇਨ ਦੀ ਐਂਡ ਇੱਕ ਵਰਨਾ ਗੱਡੀ ਵਾਈਟ ਕਲਰ ਦੀ ਇਹ ਵੀ ਨਾ ਤੋਂ ਬਰਾਮਦ ਹੋਈ ਹੈ ਜੋ ਇਹਨਾਂ ਦੀ ਪੁੱਛਗਿੱਛ ਤੋਂ ਘਾ ਸਾਨੂੰ ਪਤਾ ਲੱਗਿਆ ਡਿਊਰਿੰਗ ਇਨਵੈਸਟੀਗੇਸ਼ਨ ਕਿ ਰਾਜਵੀਰ ਸਿੰਘ ਤੇ ਪਹਿਲਾਂ 3 ਐਫਆਈਆਰਸ ਦਰਜ ਹੈ ਜਿਦੇ ਵਿੱਚ ਐਨਡੀਪੀਐਸ ਦੀ ਵੀ ਦਰਜ ਹੈਗੀ ਐਂਡ ਜੋ ਗੁਰਪ੍ਰੀਤ ਸਿੰਘ ਹੈ ਉਹਦੇ ਤੇ ਇੱਕ ਮੁਕਦਮਾ ਹੈਗਾ ਐਂਡ ਅਮਰਿੰਦਰ ਸਿੰਘ ਤੇ ਵੀ ਆਰਮਜ਼ ਐਕਟ ਦਾ ਮੁਕਦਮਾ ਐਂਡ ਉਪਕਾਰ ਸਿੰਘ ਤੇ ਵੀ ਇੱਕ ਚੋਰੀ ਦਾ ਮੁਕਦਮਾ ਦਰਜ ਹੈ ਤੇ ਇਹਦੇ ਨਾਲ ਨਾਲ ਜੀ ਆਰਮਜ਼ ਐਕਟ ਤੇ ਵੀ ਕਾਰਵਾਈ ਕਰਦੇ ਹੋਏ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਸੇਮ ਟੀਮ ਉਹਦੇ ਵਿੱਚ ਵੀ ਅੱਛੀ ਉਪਲਬਧੀ ਹਾਸਲ ਹੋਈ ਹੈ ਜਿਹਦੇ ਵਿੱਚ ਅਸੀਂ 2 ਐਫਆਈਆਰਸ ਦਰਜ ਕੀਤੀਆਂ ਐਂਡ 2 ਅਕਿਊਜ਼ਡ ਅਸੀਂ ਗ੍ਰਿਫਤ ਦੇ ਵਿੱਚ ਲਏ ਹਨ ਇੱਕ ਹੈਗਾ ਜਸਵਿੰਦਰ ਸਿੰਘ ਉਰਫ ਗੋਰਾ ਇਹ ਪੱਖੋ ਕਲਾ ਦਾ ਰਹਿਣ ਵਾਲਾ ਹੈ ਇਹਦੇ ਤੋਂ ਸਾਨੂੰ 2 32 ਬੋਰ ਦੇ ਕੰਟਰੀ ਮੇਡ ਵੈਪਨ ਬਰਾਮਦ ਹੋਏ ਨਾਲ 2 ਲਾਈਵ ਕਾਰਟ੍ਰੇਜਸ ਇਹ ਜੋ ਜਸਵਿੰਦਰ ਸਿੰਘ ਗੋਰਾ ਇਹਦੇ ਤੇ ਪਹਿਲਾਂ ਵੀ 2 ਮੁਕਦਮੇ ਦਰਜ ਲੜਾਈ ਝਗੜਿਆਂ ਦੇ 1 307 307 ਜੋ ਅਰਸਟਾਈਲ ਆਈਪੀਸੀ ਸੀ ਕੀ अटैम्प टू मर्डर वह भी परचा तो दर्ज है एक दूजा है मनदीप सिंह उर्फ मोटू ए तो भी सू एक बत्ती बोरद कंट्रीमेड वेपन वन लाइव कार्टरेज हैज बिन रिकवर फ्रॉम हिम तो यह दो अच्छी रिकवरीज एन डी पी एस एंड आर्म्स एक्ट तेज ये जी ज्यूरिंग इनवैसिगे असी कर रहे हैं ओबियसली वे वे कोई क्राइम वास्ते ही इतने लैके आए थे ਤੇ ਜੋ ਨਾਰਕੋਟਿਕਸ ਹੈ ਉਹਦੇ ਵਿੱਚ ਤੋਂ ਫਾਰਵਰਡ ਦੇ ਵਿੱਚ ਜਾਂਦੇ ਹੋਏ ਅਸੀਂ ਦੋ ਅਕਿਊਜ਼ਡ ਜਿਹੜੇ ਫੜੇ ਹੈਗੇ ਅਮਰਿੰਦਰ ਅਨੁਕਾਰ ਉਹ ਫਾਰਵਰਡ ਲਿੰਕ ਦੇ ਵਿੱਚ ਹੀ ਫੜੇ ਆ ਜੋ ਆਰਮਸ ਹੈਗੇ ਉਹ ਕਿੱਥੋਂ ਲੈ ਕੇ ਆਏ ਸੀਗੇ ਐਂਡ ਵਾਟ ਵਾਸ ਦੇ ਵਰ ਟੂ ਬੀ ਯੂਜ਼ਡ ਫੋਰ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਚੰਨਬਿੰਨ ਕਰਾਗੇ ਤੇ ਸਰ ਪ੍ਰੋਪਰਟੀ ਵਗੈਰਾ ਵੀ ਸੀਲ ਕੀਤੀ ਹੋਵੇ ਇਹਨਾਂ ਤੋਂ ਹੇਰ ਨੂੰ ਫੜੇ ਜੀ ਐਨਡੀਪੀਐਸ ਦੇ ਵਿੱਚ ਮੈਂ ਤੁਹਾਨੂੰ ਜਾਣੂ ਕਰਾਵਾਂਗਾ ਕਿ ਪਿਛਲੇ 2.5 ਸਾਲ ਦੇ ਵਿੱਚ ਅਸੀਂ ਨੀਅਰ ਅਬਾਊਟ 20 ਕੇਸਿਸ ਦੇ ਵਿੱਚ ਮੋਰ ਦੈਨ 10 ਕਰੋੜ ਦੀ ਪ੍ਰੋਪਰਟੀ ਫ੍ਰੀਜ਼ ਕਰਾਈ ਹੈਗੀ ਹੁਣ ਵੀ ਰੀਸੈਂਟਲੀ ਥਿਸ ਇਸ ਮਹੀਨੇ ਵੀ ਸਾਨੂੰ ਇੱਕ ਹੋਰ ਅਸੀਂ ਪ੍ਰੋਪਰਟੀ ਔਰ ਜੋ ਮਨੀ ਹੈਗਾ ਉਹ ਡਰਗ ਮਨੀ ਉਹ ਸੀਜ਼ ਫ੍ਰੀਜ਼ ਕਰਾਇਆ ਹੈਗਾ ਫ্রম ਦੀ ਕੰਪੀਟੈਂਟ ਅਥਾਰਟੀ ਜਿਸki ਵੈਲਿਊ ਅਰਾਊਂਡ 1.5 ਕਰੋੜਸ ਹੈਗੀ। ਤੋਂ ਡੈਫੀਨਿਟਲੀ ਜੋ ਵੀ ਜੀ ਨਾਰਕੋਟਿਕਸ ਦੇ ਵਿੱਚ ਕਰੇਗਾ ਐਸ ਪਰ ਦੀ ਪ੍ਰੋਵੀਜ਼ਨਸ ਆਫ 68 ਐਫ ਆਫ ਦੀ ਐਨਡੀਪੀਐਸ ਐਕਟ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜਿਦਾਂ ਰਿਮਾਂਡ ਵਗੈਰਾ ਦੀ। ਇਹਨਾਂ ਦੇ ਵੀ ਇਹਨਾਂ ਦਾ ਰਿਮਾਂਡ ਲਿਆ ਹੋਇਆ ਹੈ ਜੀ। ਐਂਡ ਫਰਦਰ ਵੀ ਅਗਰ ਜ਼ਰੂਰਤ ਪੜੇਗੀ ਤਾਂ ਜ਼ਰੂਰ ਲਵਾਂ ਪਰ ਜਿਹੜਾ ਆਪਣਾ ਪੜਿਆ ਗਿਆ ਹੈਗਾ ਇੰਡੀਅਨ ਹੈਗਾ ਇਹ ਕੰਟਰੀ ਮੇਡ ਹੈ ਜੀ ਇੰਡੀਅਨ ਕਿਹੜੇ ਏਰੀਆ ਨੇ ਰਹਣਾ ਨੇ ਇਹ ਜੀ ਜੋ ਆਪਣੇ ਰਾਜਵੀਰ ਸਿੰਘ ਐਂਡ ਗੁਰਪ੍ਰੀਤੇ ਬਰਨਾਲੇ ਦੇ ਰਹਿਣ ਵਾਲੇ ਆਂ ਐਂਡ ਇੱਕ ਅਮਰਿੰਦਰ ਇਹ ਧਨੋਲੇ ਏਰੀਆ ਦਾ ਹੈਗਾ ਐਂਡ ਇਹ ਜੋ ਉਪਕਾਰ ਸਿੰਘ ਹੈ ਇਹ ਲੋਹਗੋ ਵਾਲੇ ਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਦੇ ਲਈ ਬੈਲ ਆਈਕਨ ਤੇ ਕਲਿੱਕ